ਪਿੰਡ ਵਾਂਡੀ ਵਿਖੇ ਸਮੂਹ ਨਗਰ ਦੇ ਕਿਸਾਨ ਵੀਰਾਂ ਦੀ ਹਾਜ਼ਰੀ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਧਨੇਰ ਦੇ ਜ਼ਿਲ੍ਹਾ ਬਠਿੰਡਾ ਜਨਰਲ ਸਕੱਤਰ ਹਰਵਿੰਦਰ ਸਿੰਘ ਫਰੀਦਕੋਟਲੀ, ਸੰਗਤ ਬਲਾਕ ਪ੍ਰਧਾਨ ਬੰਤਾ ਸਿੰਘ, ਇਕਬਾਲ ਸਿੰਘ ਸਹਾਰਨ, ਜਸਵੰਤ ਸਿੰਘ ਅਤੇ ਮੇਜਰ ਸਿੰਘ ਦੀ ਅਗਵਾਈ ਹੇਠ ਪਿੰਡ ਵਾਂਡੀ ਵਿਖੇ ਇਕਾਈ ਦੀ ਚੋਣ ਲਈ ਮੀਟਿੰਗ ਕੀਤੀ ਗਈ, ਜਿਸ ਵਿੱਚ ਸਰਬਸੰਮਤੀ ਨਾਲ ਸੁਖਜੀਵਨ ਸਿੰਘ ਗੋਰਾ ਨੂੰ ਪ੍ਰਧਾਨ, ਨਛੱਤਰ ਸਿੰਘ ਨੂੰ ਸਕੱਤਰ, ਗੁਰਦਿਆਲ ਸਿੰਘ ਨੂੰ ਖਜ਼ਾਨਚੀ, ਸੀਨੀਅਰ ਮੀਤ ਪ੍ਰਧਾਨ ਰਣਜੀਤ ਸਿੰਘ, ਮੀਤ ਪ੍ਰਧਾਨ ਜਲੌਰ ਸਿੰਘ, ਸਹਾਇਕ ਸਕੱਤਰ ਰਾਜੂ ਸਿੰਘ, ਪ੍ਰੈਸ ਸਕੱਤਰ ਸਰਜੀਤ ਸਿੰਘ ਸਮੇਤ ਪੈਂਤੀ ਮੈਂਬਰੀ ਕਮੇਟੀ ਦੀ ਚੋਣ ਕੀਤੀ ਗਈ ਹੈ। ਸਾਰੇ ਚੁਣੇ ਗਏ ਅਹੁਦੇਦਾਰਾਂ ਅਤੇ ਜ਼ਿਲ੍ਹਾ ਬਲਾਕ ਆਗੂਆਂ ਨੂੰ ਵਿਸ਼ਵਾਸ ਦਿਵਾਇਆ ਗਿਆ ਕਿ ਉਹ ਆਪਣੀ ਜ਼ਿੰਮੇਵਾਰੀ ਨੂੰ ਪੂਰੀ ਤਨਦੇਹੀ ਨਾਲ ਨਿਭਾਉਣਗੇ। rangla punjab ਤੋਂ ਚਰਨਜੀਤ ਮਸ਼ਾਣਾ ਦੀ ਰਿਪੋਰਟ।
ਹਾਂਜੀ ਪ੍ਰਧਾਨ ਜੀ, ਅੱਜ ਆਪਾਂ ਪਿੰਡ ਵਾਂਡੀ ਵਿ- ਵਿਖੇ ਸਾਰੇ ਇਕੱ- ਇਕੱਠੇ ਹੋਏ ਆ, ਇਸ ਵਿਸ਼ੇ ਤੇ ਤੁਸੀਂ ਸਾਨੂੰ ਚਾਨਣਾ ਪਾਇਓ ਜੀ।
ਮੈਂ ਹਰਵਿੰਦਰ ਸਿੰਘ ਫਰੀਦਕੋਟ ਕੋਟਲੀ, ਭਾਰਤੀ ਕਿਸਾਨ ਏਕਤਾ ਡਕੌਂਦਾ ਧਨੇਰ, ਜ਼ਿਲ੍ਹਾ ਜਨਰਲ ਸਕੱਤਰ ਬਠਿੰਡਾ। ਅੱਜ ਅਸੀਂ ਪਿੰਡ ਬਾੜੀ ਵਿਖੇ ਜਿਹੜੀ ਨਵੀਂ ਕਮੇਟੀ ਦੀ ਚੋਣ ਕੀਤੀ ਗਈ ਹੈ, ਕਿਉਂਕਿ ਬਹੁਤ ਵੱਡਾ ਪਿੰਡ ਹੈ ਇਹ, ਪਿਛਲੇ ਲੰਮੇ ਸਮੇਂ ਤੋਂ ਤਕਰੀਬਨ ਜਥੇਬੰਦੀ ਨਾਲ ਜੁੜਿਆ ਸੀ। ਕੋਈ ਮਾੜੇ ਮੋਟੇ ਆਪਦੇ ਛਿੱਕੇ ਛਾਵੇਂ ਕਰਕੇ ਹੋਰ ਜਥੇਬੰਦੀਆਂ ਚੋਂ ਵੱਖ-ਵੱਖ ਜਥੇਬੰਦੀ ਛੱਡ ਕੇ ਅੱਜ ਇਹ ਸਾਰਾ ਨਗਰ ਸਹਿਮਤੀ ਦੇ ਨਾਲ ਮਤਲਬ ਵੀ ਭਾਰਤੀ ਕਿਸਾਨ ਏਕਤਾ ਡਕੌਂਦਾ ਧਨੇਰ ਗਰੁੱਪ 'ਚ ਸ਼ਾਮਲ ਹੋ ਗਿਆ, ਕਿਉਂਕਿ ਸਾਡੇ ਇੱਥੇ ਹੁਣ ਨੌ ਮੈਂਬਰੀ ਕਮੇਟੀ ਚੁਣੀ ਗਈ ਹੈ ਤੇ ਉਸ ਦੇ ਨਾਲ ਪੈਂਤੀ ਚਾਲੀ ਜਿਹੜੇ ਮੈਂਬਰ ਆ ਤਕਰੀਬਨ ਸਾਰੇ ਇੱਥੇ ਹਾਜ਼ਰ ਹੈ, ਉਹ ਮਤਲਬ ਚੁਣੇ ਗਏ। ਅਸੀਂ ਇਹਨਾਂ ਨੂੰ ਕਹਿੰਦੇ ਆ ਵੀ ਤੁਸੀਂ ਇਸ ਆਉਣ ਜਥੇਬੰਦੀ ਚ ਆਉਣ ਤੇ ਤੁਹਾਡਾ ਅਸੀਂ ਬਹੁਤ ਬਹੁਤ ਧੰਨਵਾਦ ਵੀ ਕਰਦੇ ਹਾਂ, ਤੇ ਜਿੱਥੇ ਕਿਤੇ ਕਿਸੇ ਵੀ ਕਿਸਾਨ ਨੂੰ ਜਾਂ ਹੋਰ ਆਪਣੇ ਕਿਸੇ ਪਰਿਵਾਰਾਂ ਨੂੰ ਇਹ ਜਥੇਬੰਦੀ ਦੀ ਲੋੜ ਪੈਂਦੀ ਹੈ ਤੇ ਉਸ ਦੇ ਨਾਲ ਅਸੀਂ ਤੁਹਾਨੂੰ ਜ਼ਿਲ੍ਹੇ ਵੱਲੋਂ ਵੀ ਪੂਰੀ ਸਪੋਰਟ ਹਰ ਹਾਲਤ ਕਰਾਂਗੇ, ਜਿੱਥੇ ਵੀ ਕਿਤੇ ਅੜਿੱਕਾ ਕਿਸੇ ਕਿਸਾਨ ਨੂੰ ਪੈਂਦਾ ਹੈ। ਤੇ ਸਾਨੂੰ ਤੁਹਾਡੇ ਤੇ ਸਾਰੇ ਪਿੰਡ ਤੇ ਵੀ ਤੇ ਕਮੇਟੀ ਜਿਹੜੀ ਬਣੀ ਹੈ ਇਹਦੀ ਵੀ ਉਮੀਦ ਹੈ ਵੀ ਜਦੋਂ ਜਥੇਬੰਦੀ ਨਾਲ ਹੁਣ ਜੁੜ ਗਏ ਇਹ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਕਿਸਾਨੀ ਤੇ ਬਹੁਤ ਵੱਡੇ ਸੰਕਟ ਆ ਰਹੇ ਹੈ, ਨਿੱਤ ਧਰਨੇ ਮੁਜ਼ਾਹਰੇ ਚੱਲ ਰਹੇ ਹੈ ਸਰਕਾਰਾਂ ਦੀਆਂ ਗਲਤ ਨੀਤੀਆਂ ਨੂੰ ਲੈ ਕੇ, ਤੇ ਸਾਨੂੰ ਪੂਰੀ ਉਮੀਦ ਆ ਵੀ ਹੁਣ ਹਰ ਹਾਲਤ ਤੁਸੀਂ ਇਸ ਦੇ ਵਿੱਚ ਪੂਰਾ ਵੱਡਾ ਯੋਗਦਾਨ ਪਾਓਗੇ ਤੇ ਲਗਾਤਾਰ ਜਿਹੜਾ ਜਥੇਬੰਦੀ ਵਿੱਚ ਆਪਾਂ ਵਾਧਾ ਕ- ਕਰਾਂਗੇ ਤੇ ਗਾਂਹ ਨੂੰ ਹੋਰ ਪਿੰਡਾਂ 'ਚ ਵੀ ਨੇੜੇ ਨੇੜੇ ਵਧਾਵਾਂਗੇ ਜਥੇਬੰਦੀ।
ਧੰਨਵਾਦ ਪ੍ਰਧਾਨ ਜੀ।